ਦੋਸਤੋ, ਇਹ ਵੀਡੀਓ ਕੱਲ੍ਹ ਦੀ ਸੋਸ਼ਲ ਮੀਡੀਆ ਉੱਪਰ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਵਿੱਚ ਤੁਸੀਂ ਦੇਖੋਗੇ ਕਿ ਸ਼ਮਸ਼ਾਨ ਘਾਟ 'ਚ ਕਿਸੇ ਦੇ ਫੁੱਲ ਚੁਗਣ ਆਏ ਹੁੰਦੇ ਯਾਰ ਦੇਖੋ ਕਿਵੇਂ ਦਾਰੂ ਪੀ ਰਹੇ ਨੇ। ਦੱਸਿਆ ਜਾ ਰਿਹਾ ਹੈ ਕਿ ਲਾਹੌਰ ਦੇ ਇਕੱਠੇ ਯਾਰ ਬੇਲੀ ਸੀ ਤੇ ਜਦੋਂ ਯਾਰ ਕਹਿੰਦਾ ਜਦੋਂ ਮੈਂ ਜਾਵਾਂਗਾ ਤਾਂ ਮੈਨੂੰ ਦਾਰੂ ਪੀ ਕੇ ਹੀ ਅਲਵਿਦਾ ਕਰਿਓ। ਤਾਂ ਉਵੇਂ ਦੇਖੋ ਜਦੋਂ ਉਹਨਾਂ ਦੇ ਫੁੱਲ ਚੁਗਣ ਆਏ ਤੇ ਫੁੱਲ ਚੁਗਣ ਤੋਂ ਬਾਅਦ ਉਹਨਾਂ ਦੇ ਯਾਰਾਂ ਨੇ ਵੇਖੋ ਕਿਵੇਂ ਯਾਰੀ ਨਿਭਾਈ ਤੇ ਉਹਨਾਂ ਦੇ ਫੁੱਲ ਚੁਗਣ ਤੋਂ ਬਾਅਦ ਸਾਰਿਆਂ ਨੇ ਇੱਕ ਇੱਕ ਦੋ ਦੋ ਪੈਗ ਵੀ ਲਾਏ, ਜੋ ਕਿ ਤੁਸੀਂ ਆਪਣੀ ਸਕਰੀਨ ਉੱਪਰ ਦੇਖ ਰਹੇ ਹੋ। ਹੁਣ ਕਈ ਜਣੇ ਇਸ ਨੂੰ ਚੰਗਾ ਵੀ ਕਹਿ ਰਿਹਾ ਤੇ ਕਈ ਜਣੇ ਇਸ ਨੂੰ ਮਾੜਾ ਵੀ ਕਹਿ ਰਿਹਾ ਕਿ ਇੱਥੇ ਬੈਠ ਕੇ ਦਾਰੂ ਪੀਣੀ ਨਹੀਂ ਚਾਹੀਦੀ, ਕਿਉਂਕਿ ਇੱਕ ਤਾਂ ਸਾਡਾ ਭਰਾ ਗਿਆ, ਉੱਪਰੋਂ ਐਵੇਂ ਦਾਰੂ ਪੀ ਕੇ ਆਪਾਂ ਉਹਨਾਂ ਨੂੰ ਚੰਗਾ ਨਹੀਂ ਸਮਝਦੇ, ਐਵੇਂ ਕਰਨਾ ਨਹੀਂ ਚਾਹੀਦਾ। ਤੇ ਕਈ ਜਣੇ ਕਹਿੰਦੇ ਆ ਕਿ ਬਹੁਤ ਵਧੀਆ ਕੀਤਾ, ਆਪਣੇ ਯਾਰ ਦੀ ਆਖਰੀ ਇੱਛਾ ਨੂੰ ਪੂਰਾ ਕੀਤਾ, ਐਵੇਂ ਦੇ ਯਾਰ ਸਾਡੇ ਵੀ ਹੋਣੇ ਚਾਹੀਦੇ ਆ ਜੋ ਕਿ ਸਾਡੇ ਸਿਵਿਆਂ ਤੱਕ ਸਾਡਾ ਸਾਥ ਨਿਭਾਉਣ। ਇਹ ਯਾਰ ਉਹ ਨੇ ਜਿਨ੍ਹਾਂ ਨੇ ਸਿਵਿਆਂ ਤੱਕ ਉਹਦਾ ਸਾਥ ਨਿਭਾਇਆ ਤੇ ਉਹਦੀ ਯਾਰੀ ਦੀ ਕਹੀ ਗੱਲ ਨੂੰ ਵੀ ਪੂਰਾ ਕੀਤਾ। ਬਾਕੀ ਤੁਸੀਂ ਵੀ ਆਪਣੇ ਸੁਝਾਅ ਕਮੈਂਟਾਂ 'ਚ ਜ਼ਰੂਰ ਦਿਓ ਕਿ ਐਵੇਂ ਜੋ ਕੀਤਾ ਇਹਨਾਂ ਨੇ, ਉਹਨਾਂ ਨੂੰ ਕਰਨਾ ਚਾਹੀਦਾ ਸੀ ਜਾਂ ਨਹੀਂ, ਜਾਂ ਆਪਣੇ ਯਾਰ ਦੀ ਜੋ ਗੱਲ ਕਹੀ ਸੀ ਉਹਨੂੰ ਕੰਪਲੀਟ ਕਰਨਾ ਵੀ ਜ਼ਰੂਰੀ ਸੀ ਇਹਨਾਂ ਲਈ, ਇਹਨਾਂ ਤਾਂ ਦਾਰੂ ਪੀਤੀ। ਜੋ ਵੀ ਤੁਹਾਡੇ ਦਿਮਾਗ 'ਚ ਆਇਆ ਦੱਸਿਓ ਜ਼ਰੂਰ। ਧੰਨਵਾਦ।